ਉੱਤਰ ਭਾਰਤ ਵਿੱਚ ਪੈ ਰਹੀ ਲਗਾਤਾਰ ਠੰਡ ਦੇ ਕਾਰਨ ਜਿੱਥੇ ਜਨਜੀਵਨ ਪ੍ਰਭਾਵਿਤ ਹੋ ਰਿਹਾ ਹੈ, ਉੱਥੇ ਗੱਲ ਕੀਤੀ ਜਾਵੇ ਤਾਂ ਆਏ ਦਿਨ ਜਿਹੜੀ ਧੁੰਦ ਦੇ ਕਾਰਨ ਜਿਹੜੇ ਭਿਆਨਕ ਹਾਦਸੇ ਵੀ ਵਾਪਰ ਰਹੇ ਨੇ। ਮੋਗਾ ਦੀ ਗੱਲ ਕੀਤੀ ਜਾਵੇ ਤਾਂ ਮੋਗਾ ਵਿੱਚ ਵੀ ਲਗਾਤਾਰ ਜਿਹੜੀ ਧੁੰਦ ਆ, ਸੰਘਣੀ ਧੁੰਦ ਆ, ਅਸਮਾਨ ਦੇ ਵਿੱਚ ਛਾਈ ਹੋਈ ਆ ਹੋਈ ਆ ਸੀਤ ਲਹਿਰ ਲਗਾਤਾਰ ਜਿਹੜੀ ਵੱਧ ਰਹੀ ਹੈ, ਵਗ ਰਹੀ ਆ। ਤੇ ਨਾਲ ਦੀ ਨਾਲ ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਧੁੰਦ ਦੇ ਕਾਰਨ ਬੀਤੇ ਤਿੰਨ ਦਿਨਾਂ ਦੇ ਵਿੱਚ ਕਾਫੀ ਜਿਹੜੇ ਭਿਆਨਕ ਹਾਦਸੇ ਵੀ ਵਾਪਰੇ ਨੇ, ਕਈ ਜਾਨਾਂ ਵੀ ਹਾਦਸੇ ਦੇ ਵਿੱਚ ਗਈਆਂ ਨੇ। ਦੂਸਰੇ ਪਾਸੇ ਇਸ ਕੜਾਕੇ ਦੀ ਠੰਡ ਦੇ ਕਾਰਨ ਜਿਹੜੇ ਮਰੀਜ਼ ਆ ਲਗਾਤਾਰ ਵੱਧ ਰਹੇ ਨੇ। ਬਿਮਾਰੀਆਂ ਤੋਂ ਪੀੜਤ ਜਿਹੜੇ ਮਰੀਜ਼ ਆ, ਜਿਵੇਂ ਕਿ ਗੱਲ ਕੀਤੀ ਜਾਵੇ ਖੰਘ, ਜ਼ੁਕਾਮ, ਜਿਹੜੇ ਬਜ਼ੁਰਗ ਨੇ ਜਾਂ ਬੱਚੇ ਨੇ, ਉਹਨਾਂ ਦੇ ਵਿੱਚ ਕਾਫੀ ਜਿਹੜੀ ਇਹ ਬਿਮਾਰੀ ਆ ਵੱਧ ਰਹੀ ਆ। ਤੇ ਅੱਜ ਅਸੀਂ ਜਿੱਥੇ ਤੁਹਾਨੂੰ ਮੌਸਮ ਦਾ ਹਾਲ ਦਿਖਾ ਰਹੇ ਹਾਂ, ਉੱਥੇ ਡਾਕਟਰ ਸਾਹਿਬਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਡਾਕਟਰ ਜਗਤਾਰ ਸਿੰਘ ਸੇਖੋਂ ਨੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਲਗਾਤਾਰ ਠੰਡ ਵੱਧ ਰਹੀ ਆ, ਕਿਸ ਤਰ੍ਹਾਂ ਜਿਹੜਾ ਮਰੀਜ਼ਾਂ ਦਾ ਜਿਹੜਾ ਤੁਹਾਡੇ ਕੋਲੇ ਆਉਂਦੇ ਆ, ਕਿਸ ਤਰ੍ਹਾਂ ਦਾ ਜਿਹੜਾ ਇਲਾਜ ਚੱਲ ਰਿਹਾ?
ਅ, ਅੱਜ ਅ, ਠੰਡ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਵੱਧ ਰਹੀ ਹੈ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਇਹਦੇ ਪਿੱਛੇ ਕਾਰਨ ਰਹੇ ਆ ਕਿ ਕਈਆਂ ਦਿਨਾਂ ਦੇ ਵਿੱਚ ਅੱਗੇ ਬਰਸਾਤ ਹੋ ਜਾਂਦੀ ਹੈ ਔਰ ਬਰਸਾਤ ਦੇ ਕਾਰਨ ਜਿਹੜੀ ਹੈਗੀ ਠੰਡ ਘੱਟ ਜਾਂਦੀ ਹੈ, ਧੁੰਦ ਚੱਕੀ ਜਾਂਦੀ ਹੈ। ਅਸੀਂ ਆਪਣੇ ਵੱਲੋਂ ਇੱਕ ਬੇਨਤੀ ਜ਼ਰੂਰ ਕਰਾਂਗੇ ਸਾਰੇ ਲੋਕਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਕਿ ਬਿਨਾਂ ਵਜ੍ਹਾ ਤੋਂ ਬਾਹਰ ਨਾ ਨਿਕਲਣ ਔਰ ਜੇ ਕਦੀ ਥੋੜ੍ਹੀ ਬਹੁਤੀ ਵੀ ਤਕਲੀਫ ਹੁੰਦੀ ਹੈ, ਖੰਘ ਜ਼ੁਕਾਮ ਰੇਸ਼ਾ ਹੁੰਦਾ, ਬੁਖਾਰ ਹੁੰਦਾ ਹੈਗਾ ਤਾਂ ਤੁਰੰਤ ਡਾਕਟਰੀ ਸਹਾਇਤਾ ਲੈਣ, ਕਿਉਂਕਿ ਜੇ ਆਪਾਂ ਕਈ ਵਾਰੀ ਇਗਨੋਰ ਕਰਦੇ ਹਾਂ ਤਾਂ ਅੱਜ ਦੇ ਸਮੇਂ 'ਚ ਨਿਮੋਨੀਆ ਹੋ ਕੇ ਜਾਂ ਹੋਰ ਬਹੁਤ ਸਾਰੀਆਂ ਪ੍ਰੋਬਲਮ ਵਧਣ ਦਾ ਖਤਰਾ ਰਹਿੰਦਾ। ਖਾਸ ਕਰਕੇ ਪਿਛਲੇ ਦਿਨਾਂ 'ਚ ਕੋਵਿਡ ਦਾ ਪ੍ਰਭਾਵ ਬਹੁਤ ਜ਼ਿਆਦਾ ਰਿਹਾ ਹੈਗਾ ਅਤੇ ਹੁਣ ਵੀ ਖਤਰਾ ਬਣਿਆ ਹੋਇਆ, ਪਰ ਆਪਾਂ ਇਹੀ ਬਚਾਅ ਦੇ ਵਿੱਚ ਹੀ ਬਚਾਅ ਸਮਝਾਂਗੇ ਕਿ ਆਪਾਂ ਜਦੋਂ ਵੀ ਕੋਈ ਪ੍ਰੋਬਲਮ ਤਕਲੀਫ ਹੁੰਦੀ ਹੈਗੀ ਹੈ ਤਾਂ ਆਪਾਂ ਡਾਕਟਰੀ ਸਹਾਇਤਾ ਲਈਏ।
ਡਾਕਟਰ ਸਾਹਿਬ, ਲਗਾਤਾਰ ਪਤਾ ਲੱਗੇ ਕਿ ਬਜ਼ੁਰਗ ਜਾਂ ਬੱਚੇ ਆ ਜ਼ਿਆਦਾ ਬਿਮਾਰ ਹੋ ਰਹੇ ਆ।
ਜੀ ਬਿਲਕੁਲ, ਇਹਨਾਂ ਦਿਨਾਂ ਦੇ ਵਿੱਚ ਬੱਚਿਆਂ 'ਤੇ ਅਤੇ ਬਜ਼ੁਰਗਾਂ 'ਤੇ ਬਹੁਤ ਜ਼ਿਆਦਾ ਠੰਡ ਦਾ ਪ੍ਰਭਾਵ ਪੈ ਰਿਹਾ, ਕਿਉਂਕਿ ਇਮਿਊਨ ਸਿਸਟਮ ਕਮਜ਼ੋਰ ਹੋਣ ਕਰਕੇ ਇਹਨਾਂ 'ਤੇ ਛੇਤੀ ਇਨਫੈਕਸ਼ਨ ਦਾ ਖਤਰਾ ਵੱਧ ਜਾਂਦਾ।
ਕੀ ਅਪੀਲ ਕਰੋਗੇ?
ਇਹਦੇ ਵਾਸਤੇ ਇਹੀ ਅਪੀਲ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਅੰਦਰ ਰੱਖੋ, ਸਾਂਭ ਸੰਭਾਲ ਰੱਖੋ। ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਉਹੋ ਜਿਹੀ ਚੀਜ਼ਾਂ ਦੀ ਵਰਤੋਂ ਕਰਾਓ, ਜਿਵੇਂ ਕਿ ਆਪਣਾ ਅਦਰਕ ਦਾ ਪਾਣੀ ਹੋ ਗਿਆ, ਸ਼ਹਿਦ ਹੋ ਗਿਆ, ਜਾਂ ਇਹੋ ਜਿਹੇ ਘਰੇਲੂ ਨੁਕਤਿਆਂ ਦੀ ਵਰਤੋਂ ਜ਼ਰੂਰ ਰੱਖੋ ਕਿ ਜਿਸ ਨਾਲ ਸਰੀਰ ਦੇ ਵਿੱਚ ਗਰਮੀ ਬਣੀ ਰਹੇ।
ਬਿਲਕੁਲ, ਡਾਕਟਰ ਜਗਤਾਰ ਸਿੰਘ ਸੇਖੋਂ ਦਾ ਕਹਿਣਾ ਕਿ ਜੇਕਰ ਅੱਜ ਠੰਡ ਤੋਂ ਬਚਣਾ ਤਾਂ ਸਾਨੂੰ ਘਰੇਲੂ ਨੁਕਤੇ ਵੀ ਅਪਣਾਉਣੇ ਚਾਹੀਦੇ ਆ। ਨਾਲ ਦੀ ਨਾਲ ਜੇਕਰ ਬਜ਼ੁਰਗ ਆ ਜਾਂ ਬੱਚੇ ਆ ਬਿਮਾਰ ਹੁੰਦੇ ਤਾਂ ਉਹਨਾਂ ਨੂੰ ਤੁਰੰਤ ਜਿਹੜੀ ਡਾਕਟਰੀ ਸਹਾਇਤਾ ਦਵਾਓ, ਤਾਂ ਜੋ ਜਿਹੜਾ ਨਮੂਨੇ ਵਰਗੀ ਭਿਆਨਕ ਬਿਮਾਰੀ ਤੋਂ ਬਚਾਇਆ ਜਾ ਸਕੇ। ਕੈਮਰਾਮੈਨ ਹਰਪਾਲ ਦੇ ਨਾਲ ਸਰਬ ਸਿੰਘ ਰੌਲੀ, PTC News, Moga.